ਕਿਸਾਨ ਵੀਰੋ, ਹੁਣ ਤੱਕ ਤੁਸੀਂ ਜਿਹੜੇ ਮੈਨੂੰ ਜਾਣਦੇ ਹੋ, ਜਿੰਨੇ ਕਿਸਾਨ ਸਿਖਲਾਈ ਕੈਂਪ ਲਾਏ ਆ, ਮੈਂ ਹਰ ਹਰ ਇੱਕ ਵਿੱਚ ਹੀ ਕਿਹਾ ਕਿ ਸਾਨੂੰ ਘਰ ਵਾਲੀ ਬਗੀਚੀ ਜਿਹੜੀ ਸਬਜ਼ੀਆਂ ਦੀ ਜ਼ਰੂਰ ਲਾਉਣੀ ਚਾਹੀਦੀ ਹੈ। ਪਿਛਲੀਆਂ ਵੀਡੀਓ ਵਿੱਚ ਵੀ ਵਾਰ-ਵਾਰ ਜ਼ਿਕਰ ਕੀਤਾ ਇਸ ਘਰੇਲੂ ਬਗੀਚੀ ਦਾ, ਕਿਉਂਕਿ ਕਿਸਾਨ ਵੀਰੋ, ਮੈਂ ਹਮੇਸ਼ਾ ਹੀ ਕਹਿਣਾ ਹੁੰਦਾ, ਜ਼ਿਮੀਂਦਾਰ ਸ਼ਹਿਰੋਂ ਝੋਲਾ ਚੁੱਕ ਕੇ ਸੌਦਾ ਪੱਤਾ ਲੈਣ ਜਾਂਦਾ ਸੋਭਾ ਨਹੀਂ ਦਿੰਦਾ। ਅਸੀਂ ਸਿਰਫ ਲੂਣ ਤੇ ਚਾਹ ਪੱਤੀ ਸ਼ਹਿਰੋਂ ਲਿਆਉਣੀ ਹੁੰਦੀ, ਤੇ ਸਾਡੇ ਜ਼ਿਮੀਂਦਾਰ ਕੀ ਕਰਦੇ ਆ? ਸ਼ਹਿਰ ਗਿਆ ਹੁੰਦਾ, ਪਿੱਛੋਂ ਬੰਟੀ ਦੀ ਮਾਂ ਕਹਿੰਦੀ ਹੈ, ਬੰਟੀ ਦੇ ਪਾਪਾ ਕਰੇਲੇ ਵੀ ਲਈ ਆਵੀਂ, ਕੱਦੂ ਵੀ ਲਈ ਆਈ, ਭਿੰਡੀ ਵੀ ਲਈ ਆਈ। ਤੇ ਆਪਾਂ ਆਮ ਹੀ ਵੇਖਦੇ ਹਾਂ ਸ਼ਹਿਰੋਂ ਜਿਹੜੀ ਸਾਨੂੰ ਸਬਜ਼ੀ ਮਿਲਦੀ ਉਹ ਤੇ ਕਿੰਨੀਆਂ ਸਪਰੇਆਂ ਹੁੰਦੀਆਂ। ਤੁਹਾਨੂੰ ਗਿਣਾ ਦਿੱਤਾ, ਤੁਸੀਂ ਹੈਰਾਨ ਹੋ ਜਾਓਗੇ। ਪਿਛਲੀ ਵੀਡੀਓ ਦੱਸਿਆ ਪੰਜਾਹ ਪੰਜਾਹ ਸਪਰੇਆਂ ਹੁੰਦੀਆਂ ਇੱਕ ਇੱਕ ਫਸਲ ਦੇ ਉੱਤੇ। ਤੇ ਕੱਦੂ ਜਿਹੜਾ ਵਾ ਸੌ ਰੁਪਏ ਕਿਲੋ ਸਾਡਾ ਵਿਕਿਆ, ਤੇ ਅਸੀਂ ਲਾਹਨਤੀ ਹੋਵਾਂਗੇ। ਅਸੀਂ ਤਾਂ ਜ਼ਿਮੀਂਦਾਰ ਆ ਯਾਰ, ਅਸੀਂ ਤਾਂ ਲੋਕਾਂ ਨੂੰ ਦੇਣਾ ਆ। ਸਾਡੇ ਘਰੇ ਘਰੇਲੂ ਬਗੀਚੀ ਲੱਗੀ ਆ, ਸ਼ਹਿਰ ਵਾਲਾ ਸਾਡਾ ਜਿਹੜਾ ਸੱਜਣ ਬੇਲੀ ਆ ਉਹ ਵੀ ਸਾਡੇ ਤੋਂ ਸੁਖੀ ਆ, ਭਾਈ ਉਹਦੇ ਘਰੇ ਖਾਣ ਨੂੰ ਸਬਜ਼ੀ ਲੱਗੀ ਆ ਤੇ ਵਧੀਆ ਪਿਓਰ ਆਰਗੈਨਿਕ ਆ, ਉਹਦੇ ਘਰੋਂ ਜਾ ਕੇ ਲੈ ਆਵਾਂਗੇ। ਤੇ ਹੁਣ ਤਾਂ ਕੀ ਹੈ, ਸਬਜ਼ੀ ਅਸੀਂ ਕਿਸੇ ਨੂੰ ਤਾਂ ਕੀ ਦੇਣੀ ਸੀ, ਆਪਦੀ ਖਾਣ ਜੋਗੀ ਵੀ ਅਸੀਂ ਛੱਡ ਦਿੱਤੀਆਂ ਕਿਆਰੀਆਂ। ਆ ਜਿਹੜੀ ਸਬਜ਼ੀਆਂ ਦੀ ਕਿੱਟ ਆ, ਸੌ ਰੁਪਏ ਦੀ ਕਿੱਟ ਆ। ਹੁਣ ਹਾੜੀ ਦਾ ਸੀਜ਼ਨ ਸ਼ੁਰੂ ਹੋਣਾ, ਬੇਨਤੀ ਆ ਕਿਸਾਨ ਵੀਰੋ ਤੁਹਾਨੂੰ, ਖੇਤੀਬਾੜੀ ਯੂਨੀਵਰਸਿਟੀ ਮੇਲੇ ਤੇ ਆਏ ਹੋ, ਇੱਥੋਂ ਮਿਲ ਜੂਗੀ। ਜੇ ਨਹੀਂ ਆਏ ਤੇ ਖੇਤੀਬਾੜੀ ਯੂਨੀਵਰਸਿਟੀ ਦਾ ਇੱਕ ਨੰਬਰ ਗੇਟ ਆ, ਉੱਥੇ ਬੀਜਾਂ ਦੀ ਦੁਕਾਨ, ਉੱਥੋਂ ਮਿਲ ਜੂਗੀ। ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਇਹ ਕਿੱਟ ਮਿਲ ਜੇਗੀ, ਖੇਤੀਬਾੜੀ ਵਿਭਾਗ ਤੋਂ ਕਿੱਟ ਮਿਲ ਜੇਗੀ। ਆਪਦੇ ਘਰ ਦੀ ਸਬਜ਼ੀ ਜ਼ਰੂਰ ਲਾਓ। ਅਸੀਂ ਪੈਸਾ ਤਾਂ ਜੋੜੀ ਜਾਂਦੇ ਆ ਵੀ ਆਉਣ ਵਾਲੀ ਨਸਲ ਆ, ਸਾਨੂੰ ਗਾਲਾਂ ਨਾ ਕੱਢੇ ਭਈ ਸਾਡੇ ਬੁੱਢੇ ਨੇ ਕੋਈ ਕਮਾਈ ਨਹੀਂ ਕੀਤੀ, ਕੁਝ ਜੋੜਿਆ ਨਹੀਂ। ਪੈਸਾ ਤਾਂ ਅਸੀਂ ਜੋੜੀ ਜਾਂਦੇ ਆ, ਤੇ ਅਸੀਂ ਦਿਲ ਤੇ ਹੱਥ ਰੱਖ ਕੇ ਧਰਿਓ, ਚੰਗੀ ਸਿਹਤ ਆਪਦੇ ਬੱਚਿਆਂ ਨੂੰ ਦੇ ਕੇ ਜਾ ਰਹੇ ਆ, ਚੰਗਾ ਵਾਤਾਵਰਨ ਦੇ ਕੇ ਜਾ ਰਹੇ ਆ। ਜ਼ਹਿਰੀਲੀਆਂ ਸਬਜ਼ੀਆਂ ਖਾਣੀਆਂ, ਕੱਲਾ ਪੰਜਾਬ ਹੀ ਹੈ ਜਿਹਦੇ ਤੇ ਸਭ ਤੋਂ ਜ਼ਿਆਦਾ ਬੇਬੀ ਟਿਊਬ ਸੈਂਟਰ ਸਾਡੇ ਖੁੱਲ੍ਹ ਗਏ ਆ, ਉਹ ਸਾਡੀ ਖੁਰਾਕ ਹੀ ਹੈ। ਕਿਸਾਨ ਵੀਰੋ, ਆਉਣ ਵਾਲਾ ਸਮਾਂ ਬੜਾ ਭਿਆਨਕ ਹੈ, ਬਚਣਾ ਉਹਨੇ ਹੀ ਹੈ ਜਿਹਦੀ ਆਪਦੀ ਘਰ ਦੀ ਖੁਰਾਕ ਆ, ਸ਼ੁੱਧ ਆ, ਜਿਹਦੇ ਘਰੇ ਖਾਣ ਨੂੰ ਸ਼ੁੱਧ ਦੁੱਧ ਆ, ਜਿਹਦੇ ਘਰੇ ਖਾਣ ਨੂੰ ਸ਼ੁੱਧ ਸਬਜ਼ੀ ਆ, ਜਿਹਦੇ ਘਰੇ ਖਾਣ ਨੂੰ ਸ਼ੁੱਧ ਚੌਲ ਆ ਤੇ ਸ਼ੁੱਧ ਕਣਕ ਆ। ਬੇਨਤੀ ਤੁਹਾਨੂੰ ਵਾਰ-ਵਾਰ ਇਹੀ ਕਿਸਾਨ ਸਿਖਲਾਈ ਕੈਂਪਾਂ ਦੇ ਵਿੱਚ ਵੀ ਕੀਤੀ, ਆਪਦੀ ਘਰੇਲੂ ਬਗੀਚੀ ਸਬਜ਼ੀਆਂ ਦੀ ਜ਼ਰੂਰ ਲਾਓ। ਹੱਥ ਬੰਨ੍ਹ ਕੇ ਬੇਨਤੀ ਆ, ਇੱਕ ਮੋਟਰਾਂ ਦੇ ਆਲੇ ਚਾਰ ਚਾਰ ਪੰਜ ਪੰਜ ਫਲਦਾਰ ਬੂਟੇ ਜ਼ਰੂਰ ਲਾਓ। ਸਬਜ਼ੀਆਂ ਦੀ ਕਿੱਟ ਆ ਸੌ ਰੁਪਏ ਦੀ ਆ, ਹਾੜੀ ਦਾ ਸੀਜ਼ਨ ਸਾਰਾ ਕੱਢ ਦੇਗੀ। ਇਹਦੇ ਚ ਮਟਰ ਆ, ਪਾਲਕ ਆ, ਮੇਥਾ ਮੇਥੀ, ਸਾਗ ਆ, ਬਰੋਕਲੀ ਆਪਣੀ ਆ, ਆਪਣਾ ਸ਼ਲਗਮ ਆ, ਮੂਲੀ ਆ, ਗਾਜਰ ਆ, ਬੜਾ ਕੁਛ ਆ। ਸਾਰਾ ਕੁਝ ਸਾਡੀ ਧਰਤੀ ਤੇ ਹੁੰਦਾ, ਬਾਬੇ ਨਾਨਕ ਦੀ ਧਰਤੀ ਆ, ਜਿਹੜਾ ਬੀਜ ਸੁੱਟਾਂਗੇ ਇੱਥੇ ਹਰਾ ਹੋ ਜਾਣਾ। ਘਰੇਲੂ ਬਗੀਚੀ ਥੋੜੀ ਲਾਈ, ਕੋਈ ਕੁਛ ਸਾਨੂੰ ਕਰਨ ਦੀ ਲੋੜ ਨਹੀਂ ਹੈ। ਆਪਦੇ ਘਰ ਦੀ ਸਬਜ਼ੀ ਜ਼ਰੂਰ ਖਾਓ। ਇੰਨੀਆਂ ਕੋ ਬੇਨਤੀਆਂ ਨੂੰ ਪ੍ਰਵਾਨ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।